ਪੰਜਾਬੀ ਅਦਾਕਾਰਾ Himanshi Khurana ਦੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ Himanshi Khurana ਨੇ ਬਿਨਾਂ ਕਿਸੇ ਦਾ ਨਾਂ ਲਏ ਇੰਡਸਟਰੀ ਦੇ ਕਿਸੇ ਵਿਅਕਤੀ ਤੇ ਨਵੀਆਂ ਐਕਟ੍ਰੈਸਸ ਨੂੰ ਗੁੰਮਰਾਹ ਕਰਨ ਦਾ ਦੋਸ਼ ਲਗਾਇਆ ਹੈ। ਦਰਅਸਲ ਹਿਮਾਂਸ਼ੀ ਨੇ ਪੋਸਟ ਲਿਖ ਦਾਅਵਾ ਕੀਤਾ ਹੈ ਕਿ ਉਹ ਉਸਦੇ ਪੈਸਿਆਂ ਦਾ ਦੇਣਦਾਰ ਹੈ ਤੇ ਨਾਲ ਹੀ ਉਸਦੇ ਟੈਲੈਂਟ ਨੂੰ ਬੁਰਾ ਭਲਾ ਕਿਹਾ ਹੈ ਤੇ ਇਸ ਕਰਕੇ ਅੱਜ ਉਸ ਨੂੰ ਬੋਲਣ ਲਈ ਮਜਬੂਰ ਹੋਣਾ ਪਿਆ ਹੈ। ਹਾਲਾਂਕਿ Himanshi Khurana ਨੇ ਉਸ ਵਿਅਕਤੀ ਦਾ ਨਾਂ ਨਹੀਂ ਲਿਆ, ਪਰ ਇੰਸਟਾ ਤੇ ਸਟੋਰੀ ਸਾਂਝਾ ਕਰ ਉਸਦੇ ਘਿਨਾਉਣੇ ਵਿਵਹਾਰ ਬਾਰੇ ਦੱਸਿਆ ਹੈ। There is no more on Punjabi industry. ਇੱਕ ਨਿਹਾਇਤੀ ਬੇਗੈਰਤ, ਘਟੀਆ ਤੇ ਦੋ ਕੌਡੀ ਦਾ ਇਨਸਾਨ ਸਾਡੇ ਸਾਰੇ ਆਰਟਿਸਟਾਂ ਵਿੱਚ ਘੁੰਮਦਾ ਹੈ, ਫਿਰ ਦਾਅਵਾ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ ਫਿਲਮਸ ਕਰਾਂਦਾ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। I got to know ਮੇਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਹੈ ਤੇ ਨਵੀਆਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਹੈ ਕਿ ਸਾਰੇ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ 'ਚ ਨੇ। ਹਜ਼ਾਰ ਵਾਰ ਇਗਨੋਰ ਕਰਨ ਤੇ ਵੀ ਇਹ ਸੁਧਰਿਆ ਨਹੀਂ, ਪਰ ਇਸ ਟਾਈਮ ਮੇਰੇ ਬਰਦਾਸ਼ਤ 'ਚ ਨਹੀਂ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਥਰੂ, ਵੈਸੇ ਜੇ ਤੂੰ ਦੇਖ ਰਿਹਾ ਤੇ ਮੇਰੇ ਪੈਸੇ ਹਜੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਮੇਰੀ ਸ਼ਰਾਫਤ ਸੀ। 10-10 ਲੱਖ ਉਧਾਰ ਦਿੱਤਾ, ਤੇਰੀ ਔਕਾਤ ਨਹੀਂ ਕਿ ਤੂੰ ਨਵੀਆਂ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਤੇਰੇ ਸਿਰ ਤੇ ਚੱਲਦੀ। ਕਦੇ ਲੰਡਨ 'ਚ ਫਸੇ ਤੇ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਖਬਰਦਾਰ ਰਹਿਣ। ਤੇਰਾ ਨਾਂ ਲਿਖ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ, ਪਰ ਤੁਸੀਂ ਕਿਸੇ ਦਲਾਲ ਤੋਂ ਘੱਟ ਨਹੀਂ। ਤਾਂ ਸਾਫ਼-ਸਾਫ਼ Himanshi Khurana ਨੇ ਆਪਣੀ ਚੁੱਪੀ ਤੋੜਦੇ ਹੋਏ Punjabi Industry ਦੇ ਕਿਸੇ ਵਿਅਕਤੀ ਨੂੰ ਚੇਤਾਵਨੀ ਦਿੰਦਿਆਂ ਉਸ ਨੂੰ ਇਹ ਗੱਲਾਂ ਯਾਦ ਕਰਵਾਈਆਂ ਨੇ ਤੇ ਹਿਮਾਂਸ਼ੀ ਨੇ ਸਾਰੇ ਆਰਟਿਸਟ ਨੂੰ ਐਸੇ ਬੰਦਿਆਂ ਤੋਂ ਬਚ ਕੇ ਰਹਿਣ ਦੀ ਅਪੀਲ ਕੀਤੀ ਹੈ। ਜ਼ਿਕਰ ਖਾਸ ਹੈ ਕਿ ਹਿਮਾਂਸ਼ੀ ਨੇ ਕਿਸੇ ਦਾ ਨਾਂ ਤਾਂ ਨਹੀਂ ਲਿਆ, ਪਰ ਲਗਾਤਾਰ ਇੰਡਸਟਰੀ 'ਚ ਮਸ਼ਹੂਰ ਹਸਤੀਆਂ ਵੱਲੋਂ ਤੰਗ ਪਰੇਸ਼ਾਨ ਕਰਨ ਤੇ ਪੈਸਿਆਂ ਦੇ ਲੈਣ ਦੇਣ ਨੂੰ ਇਲਜ਼ਾਮ ਲੱਗ ਚੁੱਕੇ ਨੇ। ਇਸ ਤੋਂ ਪਹਿਲਾਂ ਪੰਜਾਬੀ ਸਿੰਗਰ ਸੁਨੰਦਾ ਸ਼ਰਮਾ ਅਤੇ ਕਾਕਾ ਵੱਲੋਂ ਵੀ ਪੈਸਿਆਂ ਦੇ ਲੈਣ ਦੇਣ ਲਈ ਆਵਾਜ਼ ਚੁੱਕੀ ਗਈ ਸੀ ਤੇ ਹੁਣ Big boss ਤੇ ਫੇਮ ਪਾਉਣ ਵਾਲੀ Himanshi Khurana ਨੇ ਵੀ ਇੰਡਸਟਰੀ 'ਚ ਹੋ ਰਹੇ ਲੜਕੀਆਂ ਨਾਲ ਗਲਤ ਵਿਵਹਾਰ ਖਿਲਾਫ ਆਵਾਜ਼ ਚੁੱਕੀ ਹੈ।